ਬ੍ਰਿਟੇਨ ਦੀ ਸਰਕਾਰ ਨੇ ਪ੍ਰਵਾਸੀਆਂ ਦੇ ਲਈ ਸੈਟਲਮੈਂਟ ਨਿਯਮਾਂ ਨੂੰ ਹੋਰ ਸਖਤ ਕਰਨ ਦੀ ਯੋਜਨਾ ਬਣਾਈ ਹੈ। ਹੁਣ ਪ੍ਰਵਾਸੀਆਂ ਨੂੰ ਸਿਰਫ ਨੌਕਰੀ ਕਰਨੀ ਤੇ ਟੈਕਸ ਅਦਾ ਕਰਨ ਦੇ ਨਾਲ ਹੀ ਕੰਮ ਨਹੀਂ ਚੱਲੇਗਾ, ਬਲਕਿ ਉਹਨਾਂ ਨੂੰ ਯੂਕੇ ਦੇ ਸਮਾਜ ਦੇ ਵਿੱਚ ਯੋਗਦਾਨ ਤੇ ਕਮਿਊਨਿਟੀ ਦੇ ਵਿੱਚ ਸ਼ਾਮਿਲ ਹੋਣ ਵਰਗੇ ਕੰਮਾਂ ਨੂੰ ਵੀ ਕਰਨਾ ਪਵੇਗਾ। ਗ੍ਰਹਿ ਮੰਤਰੀ ਸ਼ਬਾਨਾ ਮਹਿਮੂਦ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਅਸੀਂ ਯੂਕੇ ਦੇ ਵਿੱਚ ਪ੍ਰਵਾਸ ਨੂੰ ਕੰਟਰੋਲ ਕਰਨ ਦੇ ਲਈ ਇਹ ਕੁਝ ਖਾਸ ਕਦਮ ਚੁੱਕ ਰਹੇ ਹਾਂ। ਇਹ ਬਦਲਾਅ indefinite leave to remain ਪ੍ਰਕਿਰਿਆ ਨੂੰ ਪ੍ਰਭਾਵਿਤ ਕਰਨਗੇ, ਜਿਸ ਦੇ ਨਾਲ ਨਵੇਂ ਪ੍ਰਵਾਸੀਆਂ ਦੇ ਲਈ ਯੂਕੇ ਦੇ ਵਿੱਚ ਪੱਕੇ ਨਿਵਾਸ ਦਾ ਰਸਤਾ ਹੋਰ ਜ਼ਿਆਦਾ ਲੰਬਾ ਹੋ ਸਕਦਾ ਹੈ। ਭਾਰਤੀ ਪ੍ਰਵਾਸੀਆਂ ਦੇ ਵਿੱਚ ਵੀ ਇਸ ਦੇ ਬਾਰੇ ਚਰਚਾ ਸ਼ੁਰੂ ਹੋ ਗਈ ਹੈ, ਜੋ ਯੂਕੇ ਦੇ ਵਿੱਚ ਨੌਕਰੀ ਤੇ ਪੜ੍ਹਾਈ ਦੇ ਲਈ ਆਮ ਤੌਰ ਤੇ ਜਾਂਦੇ ਨੇ। ਆਖਿਰ ਕੀ ਹਨ ਨਵੇਂ ਨਿਯਮ ਅਤੇ ਕੀ ਇਹਨਾਂ ਦੇ ਵਿੱਚ ਬਦਲਾਅ ਹੋ ਸਕਦਾ ਹੈ? ਯੂਕੇ ਦੇ ਵਿੱਚ ਪੱਕੀ ਰਿਹਾਇਸ਼ ਲਈ ਹੁਣ 5 ਸਾਲ ਨਹੀਂ ਬਲਕਿ 10 ਸਾਲ ਦਾ ਸਮਾਂ ਲੱਗੇਗਾ। 10 ਸਾਲ ਯੂਕੇ ਦੇ ਵਿੱਚ ਰਹਿਣ ਤੋਂ ਬਾਅਦ ਤੁਸੀਂ ਹੀ ਪੀਆਰ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਅਪਲਾਈ ਕਰਨ ਵਾਲਿਆਂ ਨੂੰ ਆਪਣੀ ਆਰਥਿਕ ਯੋਗਤਾ, ਜਿਵੇਂ ਕਿ ਆਮਦਨੀ, ਨੌਕਰੀ ਤੇ ਟੈਕਸ ਅਦਾ ਕਰਨ ਤੋਂ ਵੱਧ ਹੁਣ ਸਮਾਜਿਕ ਯੋਗਦਾਨ ਵੀ ਦਿਖਾਉਣਾ ਪਵੇਗਾ। ਇਸ ਦੇ ਵਿੱਚ volunteer work, ਕਮਿਊਨਿਟੀ ਸਰਵਿਸ ਤੇ ਸਮਾਜ ਦੇ ਵਿੱਚ ਵਿਆਪਕ ਯੋਗਦਾਨ ਸ਼ਾਮਿਲ ਹੈ। ਯਾਨੀ ਕਿ ਯੂਕੇ ਦੀ ਸਰਕਾਰ ਹੁਣ ਤੁਹਾਡੇ ਆਰਥਿਕ ਯੋਗਦਾਨ ਦੇ ਨਾਲ-ਨਾਲ ਤੁਹਾਡੇ ਸਮਾਜਿਕ ਯੋਗਦਾਨ ਨੂੰ ਵੀ ਦੇਖੇਗੀ। ਯਾਨੀ ਕਿ ਤੁਸੀਂ ਯੂਕੇ ਦੇ ਵਿੱਚ ਰਹਿ ਕੇ ਸਮਾਜ ਦੇ ਵਿੱਚ ਕੀ ਯੋਗਦਾਨ ਪਾਇਆ, ਕੀ ਕਮਿਊਨਿਟੀ ਸਰਵਿਸ ਕੀਤੀ, ਤੁਹਾਡਾ ਚਰਿੱਤਰ ਕਿਹੋ ਜਿਹਾ ਹੈ, ਇਹਨਾਂ ਸਾਰਿਆਂ ਦੀ ਜਾਂਚ ਵੀ ਕੀਤੀ ਜਾਵੇਗੀ। ਇਹ ਬਦਲਾਅ ਤੇਜ਼ੀ ਦੇ ਨਾਲ ਵੱਧ ਰਹੇ ਪ੍ਰਵਾਸ ਦੇ ਰੁਝਾਨ ਨੂੰ ਕੰਟਰੋਲ ਕਰਨ ਦੇ ਲਈ ਕੀਤਾ ਗਿਆ ਹੈ। ਯੂਕੇ ਨੇ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਦੇ ਲਈ ਵੱਡੇ ਪੱਧਰ ਦੇ ਉੱਤੇ ਡਿਪੋਰਟੇਸ਼ਨ ਵੀ ਸ਼ੁਰੂ ਕੀਤੀ ਹੈ, ਜਿਵੇਂ ਕਿ ਯੂਕੇ ਦੇ ਵਿੱਚ ਅਪਰਾਧ ਕਰਨ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉਹਨਾਂ ਦੇ ਮੁਲਕ ਵਾਪਸ ਭੇਜਣ ਦੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਜੋ ਮੁਲਕ ਆਪਣੇ ਇਹਨਾਂ ਲੋਕਾਂ ਨੂੰ ਵਾਪਸ ਨਹੀਂ ਲਵੇਗਾ, ਯੂਕੇ ਉਹਨਾਂ ਤੇ ਵੀਜ਼ਾ ਪਾਬੰਦੀਆਂ ਲਗਾਏਗਾ। ਇਹ ਯੂਕੇ ਬਾਰਡਰ ਕੰਟਰੋਲ ਨੂੰ ਮਜ਼ਬੂਤ ਕਰਨ ਤੇ ਸਮਾਜਿਕ ਏਕਤਾ ਨੂੰ ਬਣਾਈ ਰੱਖਣ ਲਈ ਬਹੁਤ ਜ਼ਰੂਰੀ ਹੈ। ਲੇਬਰ ਪਾਰਟੀ ਨੇ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ ਕਿ ਪ੍ਰਵਾਸ ਨੂੰ ਕੰਟਰੋਲ ਕੀਤਾ ਜਾਵੇਗਾ ਅਤੇ ਇਹ ਹੁਣ ਉਸ ਦੇ ਵੱਲ ਕਦਮ ਵਧਾ ਚੁੱਕਾ ਹੈ। ਇਹ ਨਵੇਂ ਨਿਯਮਾਂ ਦੇ ਨਾਲ ਪ੍ਰਵਾਸੀਆਂ ਨੂੰ ਲੰਬੀ ਉਡੀਕ ਕਰਨੀ ਪਵੇਗੀ, ਜੋ ਉਹਨਾਂ ਦੇ ਜੀਵਨ ਯੋਜਨਾਵਾਂ ਨੂੰ ਕਾਫੀ ਪ੍ਰਭਾਵਿਤ ਕਰੇਗੀ। ਸਮਾਜਿਕ ਯੋਗਦਾਨ ਦੀ ਲੋੜ ਦੇ ਨਾਲ ਨਵੇਂ ਆਉਣ ਵਾਲਿਆਂ ਲਈ ਕੁਝ ਮੁਸ਼ਕਲਾਂ ਵੱਧ ਸਕਦੀਆਂ ਨੇ। ਇਸ ਨੂੰ ਲਾਗੂ ਕਰਨ ਦੇ ਵਿੱਚ ਪੱਖਪਾਤ ਵੀ ਹੋ ਸਕਦੀ ਹੈ। ਇਹ ਬਦਲਾਅ ਪਹਿਲਾਂ ਤੋਂ ਹੀ ਯੂਕੇ ਦੇ ਵਿੱਚ ਰਹਿ ਰਹੇ ਪ੍ਰਵਾਸੀਆਂ ਦੇ ਲਈ ਆਸਾਨ ਹੋ ਸਕਦੇ ਨੇ, ਜੋ ਸੰਤੁਲਿਤ ਪ੍ਰਵਾਸੀ ਨੀਤੀਆਂ ਨੂੰ ਪਸੰਦ ਕਰਦੇ ਨੇ। immigration ਵਕੀਲ ਤੇ ਕਮਿਊਨਿਟੀ ਗਰੁੱਪਸ ਦੇ ਵੱਲੋਂ ਇਸ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ ਅਤੇ ਇਸ ਦੇ ਨਾਲ ਜੋ ਹੋਰ ਪ੍ਰਵਾਸੀਆਂ ਦੇ ਨਾਲ ਜੁੜੀਆਂ ਸੰਸਥਾਵਾਂ ਨੇ, ਉਹਨਾਂ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਯੂਕੇ ਸਰਕਾਰ ਦੇ ਮੰਤਰੀਆਂ ਨੇ ਇਸ ਨੂੰ ਲਿਆਉਣ ਦੀ ਜੋ ਯੋਜਨਾ ਹੈ ਉਸ ਦੇ ਬਾਰੇ ਐਲਾਨ ਕੀਤਾ ਹੈ, ਜਿਸ ਦੇ ਵਿੱਚ ਸਮਾਜਿਕ ਯੋਗਦਾਨ ਦੇ ਨਿਯਮਾਂ ਨੂੰ ਸਪਸ਼ਟ ਕੀਤਾ ਜਾਵੇਗਾ ਤੇ ਉਹਨਾਂ ਨੂੰ ਵੈਰੀਫਾਈ ਕਰਨ ਦੇ ਤਰੀਕੇ ਵੀ ਬਣਾਏ ਜਾਣਗੇ। ਇਹ ਬਦਲਾਅ ਪ੍ਰਵਾਸੀਆਂ ਦੇ ਲਈ ਨਵੀਂ ਚੁਣੌਤੀ ਪੈਦਾ ਕਰ ਸਕਦੇ ਨੇ, ਪਰ ਯੂਕੇ ਨੂੰ ਵਧੀਆ ਬਣਾਉਣ ਵਾਲੇ ਜੋ ਯੋਗਦਾਨ ਹੈ, ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਭਾਰਤੀ ਪ੍ਰਵਾਸੀਆਂ ਨੂੰ ਵੀ ਇਸ ਦੇ ਬਾਰੇ ਸਾਵਧਾਨ ਰਹਿਣਾ ਪਵੇਗਾ, ਜੋ ਯੂਕੇ ਦੇ ਵਿੱਚ ਵੱਡੀ ਗਿਣਤੀ ਵਿੱਚ ਰਹਿੰਦੇ ਨੇ।